ਭਾਰਤ ਡੈਮੋਕ੍ਰੈਟਿਕ ਦੇਸ਼ ਹੈ। ਡੈਮੋਕ੍ਰੇਸੀ ਅੱਜ ਤੱਕ ਕਿਤੇ ਦਿਸੀ ਹੈ? ਡੈਮੋਕ੍ਰੇਸੀ ਸਿਰਫ ਦਿਸੀ ਹੈ ਸਰਸੇ ਵਾਲੇ ਵਾਸਤੇ, ਬੀਬੀ ਕੰਗਣਾ ਵਾਸਤੇ। ਆਹ Diljit Dosanjh ਨੇ ਦੱਸ ਕਿਹੜੀ ਤੋਪ ਚਲਾਈ ਹੈ? ਉਹਨੇ ਤਾਂ ਸੱਚ ਹੀ ਪੇਸ਼ ਕੀਤਾ ਹੈ ਨਾ ਕਿ ਭਾਈ ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਲਾਸ਼ਾਂ ਦਾ ਇੱਥੇ ਲੇਖਾ ਜੋਖਾ ਕੀਤਾ ਹੈ ਸਿਵਿਆਂ ਦੇ ਵਿੱਚੋਂ ਇੱਕ ਇੱਕ ਸਿਵੇ 'ਚ ਜਾ ਕੇ, ਵੀ ਆਹ ਜਿਹੜੇ ਬੰਦੇ ਆ ਇਹਨਾਂ ਦਾ ਸੰਸਕਾਰ ਕਿਹਨੇ ਕੀਤਾ ਔਰ ਇਹਨਾਂ ਨੂੰ ਮਾਰਿਆ ਤੇ ਇਹਨਾਂ ਦਾ ਕਸੂਰ ਕੀ ਸੀ। ਤੇ ਉਹ ਫਿਲਮ ਨੂੰ ਉਹ ਕਹਿੰਦੇ ਨਾ ਦਿਖਾਇਓ ਕਿਉਂਕਿ ਇਹ ਸੱਚ ਆ, ਕਿਤੇ ਸਿੱਖਾਂ ਦੇ ਬੱਚੇ ਪੜ੍ਹ ਨਾ ਲੈਣ, ਸੁਣ ਨਾ ਲੈਣ। ਔਰ ਉਹਨੂੰ ਐਮ ਪੀ ਬਣਾਉਣਾ, ਉਹਦੇ ਥੱਪੜ ਵੱਜਣਾ, ਇਹ ਸਿੱਧੇ ਰੂਪ ਦੇ ਵਿੱਚ ਪਤਾ ਹੈ ਕਿ ਕੋਈ ਕਲਾ ਵਰਤਦੀ ਆ। ਇਹ ਬੀਬੀ ਛੇੜਾ ਛੇੜ ਨੂੰ ਹਟਦੀ ਨਹੀਂ ਤੇ ਇਹ ਇੰਦਰਾ ਦੀ ਨਕਲ ਵੀ ਕਰਦੀ ਹੈ ਤੇ ਇੰਦਰਾ ਵਰਗੀ ਬਣਨਾ ਵੀ ਚਾਹੁੰਦੀ ਹੈ ਤੇ ਸਿੱਖਾਂ ਨੂੰ ਛੇੜਨੋਂ ਵੀ ਨਹੀਂ ਹਟਦੀ। ਪਰ ਸਿੱਖ ਏਡੇ ਮੂਰਖ ਨਹੀਂ ਹੈ ਕਿ ਇੱਕਦਮ ਤੇਰੇ ਵਰਗੀ ਬੀਬੀ ਨੂੰ ਕੋਈ ਛੇੜ ਕੇ ਤੇ ਗਲ ਬੁਲਾ। ਅਸੀਂ ਨਹੀਂ, ਅਸੀਂ ਤਾਂ ਵੱਡੇ ਬੇਰ ਲਾਹੁੰਦੇ ਹਾਂ ਤੇ ਅਸੀਂ ਕਾਨੂੰਨ ਤੋਂ ਬਾਹਰ ਵੀ ਨਹੀਂ ਜਾਂਦੇ। ਅੱਜ ਦਿਲਜੀਤ ਸਿੰਘ ਦੋਸਾਂਝ ਨੂੰ ਵੀ ਮੈਂ ਦੱਸਣਾ ਚਾਹੁੰਦਾ ਕਿ ਤੂੰ ਭਾਈ ਸਿੱਧੇ ਤੌਰ ਤੇ ਜਿਹੜਾ ਤੇਰੇ ਨਾਲ ਹੋਇਆ ਵਿਤਕਰਾ, ਇਹਨੂੰ ਜਨਤਕ ਕਰ, ਗੋਲਮੋਲ ਗੱਲ ਨਾ ਕਰ। ਅਸੀਂ ਤੇਰੇ ਨਾਲ ਖੜ੍ਹੇ ਹਾਂ, ਤੇਰੀ ਫਿਲਮ ਬਾਹਰ ਵੀ ਚੱਲੂਗੀ ਤੇ ਇਹ ਦੇਸ਼ ਵੱਖਰਾ ਲਹਿਦਾ ਦੇਸ਼ ਹੈ। ਪੰਜਾਬ ਇੱਕ ਸੂਬਾ ਨਹੀਂ ਹੈ, ਪੰਜਾਬ ਇੱਕ ਦੇਸ਼ ਹੈ। ਤੂੰ ਸਾਡੇ ਕੋਲ Akal Takht Sahib ਤੇ ਆ, ਐਪਲੀਕੇਸ਼ਨ ਦੇ। ਅਸੀਂ ਸਿੱਖ ਕੌਮ ਵੀ ਕੁਛ ਕਰਨਾ ਚਾਹੁੰਦੀ ਹੈ, ਸਿੱਖ ਕੌਮ ਆਪਣੀ ਫਿਲਮ ਚਲਾਉਣ ਦੇ ਸਮਰੱਥਾ ਰੱਖਦੀ ਹੈ, ਪਰ ਤੂੰ ਇੱਕ ਰਾਤ ਸਹੀ।
ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਤੰਜ ਕੱਸਿਆ, ਵੈਸੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਉਹ ਕਹਿੰਦੇ ਕਿ ਥਾਣਿਆਂ ਦੇ ਬਾਹਰ ਵੀ ਹੁਣ ਸਾਨੂੰ ਆਪ ਜਾਂ ਸ਼ਾਇਦ ਹੈ ਸੁਰੱਖਿਆ ਕਰਨੀ ਪੈਣੀ ਹੈ, ਕਿਉਂਕਿ ਕਈਆਂ ਥਾਵਾਂ 'ਤੇ ਬੰਬ ਬਲਾਸਟ ਹੋਏ ਆ। ਉਹ ਤੋਂ ਬਾਅਦ ਵਿੱਚ ਕਈ ਕੁਛ ਉਹਨਾਂ ਨੇ ਬਿਆਨ ਕੀਤਾ। ਇੱਕ ਦਿਨ ਉਹਨਾਂ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਹੁਣ ਵੱਖਰੀ ਫੋਰਸ ਇੱਕ ਤੈਨਾਤ ਕਰਨੀ ਪੈਣੀ ਹੈ ਥਾਣੇ ਦੀ ਸੁਰੱਖਿਆ ਵਾਸਤੇ। ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਕੁਛ ਦਿਨ ਪਹਿਲੋਂ ਕੰਗਣਾ ਰਣੌਤ ਦੀ ਫਿਲਮ ਆਉਂਦੀ ਆ। ਕੰਗਣਾ ਰਣੌਤ ਦੀ ਫਿਲਮ ਆਉਣ ਤੋਂ ਬਾਅਦ ਤੇ ਪੰਜਾਬ ਦੇ ਵਿੱਚ ਵੱਡਾ ਵਿਵਾਦ ਖੜ੍ਹਾ ਹੋ ਜਾਂਦਾ ਤੇ ਪੰਜਾਬ ਦੇ ਵਿੱਚ ਉਹ ਫਿਲਮ ਲੱਗਣ ਨਹੀਂ ਦਿੱਤੀ ਜਾਂਦੀ। ਕੰਗਣਾ ਦਾ ਬਿਆਨ ਕਿ ਕੁਛ ਕੁ ਧਿਰਾਂ ਨੇ ਉਹ ਫਿਲਮ ਨਹੀਂ ਲੱਗਣ ਦਿੱਤੀ। ਵੈਸੇ ਤੇ ਮੈਂ ਕਦੀ ਪੰਜਾਬ ਬਾਰੇ ਕੁਛ ਗਲਤ ਬੋਲਿਆ ਹੀ ਨਹੀਂ, ਪਰ ਲੋਕ ਤੇ ਭਲੀ ਭਾਂਤ ਜਾਣਦੇ ਆ ਨਾ ਕਿ ਕਿਸਾਨੀ ਮੋਰਚਾ ਹੋਵੇ ਜਾਂ ਉਹ ਤੋਂ ਪਹਿਲੋਂ ਦੀ ਗੱਲ ਆ ਜਾਂ ਉਹ ਤੋਂ ਬਾਅਦ ਦੀ ਗੱਲ ਆ, ਕੀ ਕੁਛ ਬੋਲਿਆ ਤੇ ਕਾਹਦਾ ਕਰਕੇ ਫਿਲਮ ਬੈਨ ਹੋਈ। ਚਲੋ ਕੰਗਣਾ ਦੀ ਫਿਲਮ ਪੰਜਾਬ ਦੇ ਵਿੱਚ ਨਹੀਂ ਲੱਗੀ, ਪਰ ਉਹ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਜਾਂ ਦੂਸਰੇ ਦਿਨ ਹੀ ਇੱਕ ਸੁਨੇਹਾ ਹੋਰ ਮਿਲ ਜਾਂਦਾ ਕਿ ਪੰਜਾਬ ਦੇ ਵਿੱਚ ਇੱਕ ਫਿਲਮ ਬਣੀ ਸੀ ਭਾਈ ਖਾਲੜਾ ਜੀ ਤੇ, ਉਹ ਫਿਲਮ ਬੈਨ ਕਰ ਦਿੱਤੀ ਗਈ ਆ। ਉਹ ਫਿਲਮ ਕੇਵਲ ਪੰਜਾਬ ਦੇ ਵਿੱਚ ਬੈਨ ਨਹੀਂ ਹੋਈ, ਉਹ ਪੂਰੇ ਭਾਰਤ 'ਚ ਬੈਨ ਹੋ ਗਈ। ਪਤਾ ਨਹੀਂ ਕਿੰਨੇ ਕੁ ਉਹਦੇ 'ਚ ਕੱਟ ਲੱਗ ਚੁੱਕੇ ਸੀ। Diljit Dosanjh ਨੂੰ ਇਹ ਸੀ ਕਿ ਇਹ ਮੇਰੀ ਫਿਲਮ ਫਲਾਣੇ ਦਿਨ ਰਿਲੀਜ਼ ਹੋ ਰਹੀ ਆ। ਉਹ ਆਪਣੀ ਫੇਸਬੁੱਕ 'ਤੇ ਵਾਇਰਲ ਕਰਨ ਦਾ, ਸੋਸ਼ਲ ਮੀਡੀਆ 'ਤੇ ਵਾਇਰਲ ਕਰਨ ਦਾ ਕਿ ਫਲਾਣੇ ਦਿਨ ਤੁਸੀਂ Punjab ਪਚਾਨਵੇਂ ਫਿਲਮ ਦੇਖ ਸਕਦੇ ਹੋ।
ਪਰ ਅਚਾਨਕ ਜਦੋਂ ਫਿਲਮ ਬੈਨ ਹੋ ਜਾਂਦੀ ਆ, ਜਿਹੜੇ ਲੋਕ ਚਾਹਣ ਵਾਲੇ ਸੀ, ਭਾਈ ਖਾਲੜਾ ਜੀ ਬਾਰੇ ਜਾਣਨਾ ਚਾਹੁੰਦੇ ਸੀ, ਉਹਨਾਂ ਨੂੰ ਜ਼ਰੂਰ ਝਟਕਾ ਲੱਗਦਾ ਕਿ ਇਹ ਫਿਲਮ ਬੈਨ ਹੋ ਚੁੱਕੀ ਆ ਤੇ ਬਾਹਰਲੇ ਦੇਸ਼ਾਂ ਦੇ ਵਿੱਚ ਬੇਸ਼ੱਕ ਇਹ ਫਿਲਮ ਲੱਗੂਗੀ, ਪਰ ਪੰਜਾਬ ਦੇ ਇੱਕ ਵੱਡਾ ਝਟਕਾ ਸੀ। ਇੱਕ ਪਾਸੇ ਕੰਗਣਾ ਰਣੌਤ ਦੀ ਫਿਲਮ ਜਿਹਦੇ ਵਿੱਚ ਕਿਰਦਾਰ ਕੁਸ਼ੀ ਕੀਤੀ ਗਈ ਆ, ਇਹ ਗੱਲ ਕਹੀ ਸੀ ਹਰਜਿੰਦਰ ਸਿੰਘ ਧਾਮੀ ਜੀ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ ਕਿ ਉਹ 'ਚ ਕੰਗਣਾ ਰਣੌਤ ਵੱਲੋਂ ਕਿਰਦਾਰ ਕੁਸ਼ੀ ਕੀਤੀ ਗਈ ਆ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਉੱਤੇ, ਕਿਉਂਕਿ ਫਿਲਮ ਉਹਨਾਂ ਵੱਲੋਂ ਬਣਾਈ ਗਈ ਸੀ। ਪਰ ਦੂਜੇ ਪਾਸੇ ਭਾਈ ਖਾਲੜਾ ਜੀ ਦੀ ਫਿਲਮ ਜਿਹੜੀ ਕਿ ਉਹ ਦਰਸਾਉਂਦੀ ਆ ਕਿ ਪੰਜਾਬ ਦੇ ਵਿੱਚ ਕੀ ਕੁਛ ਹੋਇਆ, ਜੋ ਅਸਲੀਅਤ ਸੀ, ਕਿੰਨਾ ਘਾਣ ਹੋਇਆ। ਪੱਚੀ ਹਜ਼ਾਰ ਲਾਸ਼ਾਂ ਦੀ ਗਿਣਤੀ ਕਹਿੰਦੇ ਕਿ ਭਾਈ ਖਾਲੜਾ ਜੀ ਨੇ ਕਰਤੀ ਸੀ। ਉਹ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਚੁੱਕ ਲਿਆ ਜਾਂਦਾ, ਮਾਰਤਾ ਜਾਂਦਾ, ਖਪਾਤਾ ਜਾਂਦਾ ਵਾ, ਪਤਾ ਨਹੀਂ ਲੱਗਦਾ ਕਿੱਥੇ ਰੋੜ ਦਿੱਤਾ ਜਾਂਦਾ। ਉਸ ਫਿਲਮ ਨੂੰ ਬੈਨ ਤੇ ਪਰ ਕੰਗਣਾ ਦੀ ਫਿਲਮ ਪੰਜਾਬ ਦੇ ਵਿੱਚ ਰਿਲੀਜ਼ਿੰਗ ਤੇ ਸੀ। ਹਾਂ, ਸਿੱਖ ਧਿਰਾਂ ਨੇ, ਸਿੱਖ ਚਿੰਤਕਾਂ ਨੇ ਫਿਲਮ ਲੱਗਣ ਨਹੀਂ ਦਿੱਤੀ। ਐਸ ਜੀ ਪੀ ਸੀ ਅਗਲੇ ਪਾਸੇ ਆਈ, ਅਕਾਲੀ ਦਲ ਵੀ ਅਗਲੇ ਪਾਸੇ ਆਇਆ। ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਕ ਵੱਡਾ ਪ੍ਰੋਟੈਸਟ ਕੀਤਾ ਗਿਆ, ਜਿਹੜੇ ਪ੍ਰੋਟੈਸਟ ਦੀਆਂ ਤੁਹਾਨੂੰ ਤਸਵੀਰਾਂ ਵੀ ਦਿਖਾ ਲਈਆਂ ਸੀ। ਅਕਾਲੀ ਦਲ ਅੰਮ੍ਰਿਤਸਰ ਤੋਂ ਸਾਡੇ ਨਾਲ ਇਸ ਟਾਈਮ ਤੇ ਬਲੇਰ ਸਾਹਿਬ ਜੁੜ ਚੁੱਕੇ ਆ। ਬਲੇਰ ਸਾਹਿਬ, ਉਹਨਾਂ ਦਾ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪੰਜਾਬ ਦੀ ਤਰਜਮਾਨੀ ਕਰਦੀ ਹੋਈ ਫਿਲਮ ਬੈਨ ਹੁੰਦੀ ਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਕਿਰਦਾਰ ਕੁਸ਼ੀ ਕਰਨ ਵਾਲੀ ਫਿਲਮਾਂ ਦੇ ਪੰਜਾਬ 'ਚ ਲਾ ਦੇਣੀ ਚਾਹੀਦੀ ਆ, ਕੀ ਲੱਗਦਾ ਤੁਹਾਨੂੰ?
ਦੇਖੋ, ਇਹ ਬੜੇ ਲੰਮੇ ਸਮੇਂ ਤੋਂ ਸਾਡੇ ਨਾਲ ਵਿਤਕਰਾ, ਸੰਨ ਉੱਨੀ ਸੌ ਸੰਤਾਲੀ ਤੋਂ ਲੈ ਕੇ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਇਹਨਾਂ ਨੇ ਨਹੀਂ ਵੇਖਿਆ ਕਿ ਇਹਨਾਂ ਲੋਕਾਂ ਦੀਆਂ ਕੁਰਬਾਨੀਆਂ ਕਿੰਨੀਆਂ ਹੈ ਤੇ ਇਹਨਾਂ ਦਾ ਕਰਕੇ ਸਾਨੂੰ ਆਜ਼ਾਦੀ ਮਿਲੀ ਹੈ। ਇਹਨਾਂ ਲੋਕਾਂ ਨੇ ਸਿੱਧੇ ਤੌਰ 'ਤੇ ਜਿਹੜਾ ਨੌ ਮਾਸ ਦਾ ਰਿਸ਼ਤੇ ਵਾਲੀ ਗੱਲ ਕਹਿ ਕੇ ਭੁਲੇਖੇ 'ਚ ਪਾ ਕੇ ਅੱਜ ਸਾਡੀ ਕੌਮ ਨੂੰ ਐਸਾ ਇਹੋ ਜਿਹੇ ਹਾਲਾਤ ਬਣਾਏ ਆ। ਔਰ ਜਿਹੜੀ ਕੌਮ ਦਾ ਤਖਤ ਵੀ ਢਾਹ ਦਈਏ, ਦਰਬਾਰ ਸਾਹਿਬ ਵੀ ਢਾਹ ਦਈਏ, ਗ੍ਰੰਥ ਵੀ ਰੋਲ ਦਈਏ, ਪੰਥ ਵੀ ਰੋਲ ਦਈਏ, ਉਹਨਾਂ ਦੇ ਬੱਚਿਆਂ ਨੂੰ ਵੀ ਮਾਰ ਦਈਏ ਔਰ ਉਸੇ ਕੌਮ ਨੂੰ ਕਹੀਏ ਕਿ ਨਾਲ ਇਹ ਸਾਡੇ ਦੇਸ਼ ਦੇ ਵਛਿੰਦੇ ਵੀ ਆ, ਇਹਨਾਂ ਨੂੰ ਅਸੀਂ ਜਮਹੂਰੀਅਤ ਢੰਗ ਨਾਲ ਬਹੁਤ ਕੁਛ ਕਰਦੇ ਹਾਂ, ਇਹਨਾਂ ਨੂੰ ਆਹ ਆਹ ਦਿੰਦੇ ਹਾਂ, ਉਹ ਕਰਦੇ ਹਾਂ। ਬਾਹਰ ਦੇ ਦੇਸ਼ਾਂ ਨੂੰ ਇੱਕ ਭੁਲੇਖਾ ਪਾਇਆ ਜਾਂਦਾ ਸੀ ਕਿ ਭਾਰਤ ਡੈਮੋਕ੍ਰੈਟਿਕ ਦੇਸ਼ ਹੈ। ਡੈਮੋਕ੍ਰੇਸੀ ਅੱਜ ਤੱਕ ਕਿਤੇ ਦਿਸੀ ਹੈ? ਡੈਮੋਕ੍ਰੇਸੀ ਸਿਰਫ ਦਿਸੀ ਹੈ ਸਰਸੇ ਵਾਲੇ ਵਾਸਤੇ, ਬੀਬੀ ਕੰਗਣਾ ਵਾਸਤੇ। ਆਹ Diljit Dosanjh ਨੇ ਦੱਸ ਕਿਹੜੀ ਤੋਪ ਚਲਾਈ ਹੈ? ਉਹਨੇ ਤਾਂ ਸੱਚ ਹੀ ਪੇਸ਼ ਕੀਤਾ ਹੈ ਨਾ ਕਿ ਭਾਈ ਜਸਵੰਤ ਸਿੰਘ ਖਾਲੜਾ ਨੇ ਪੱਚੀ ਹਜ਼ਾਰ ਲਾਸ਼ਾਂ ਦਾ ਇੱਥੇ ਲੇਖਾ ਜੋਖਾ ਕੀਤਾ ਹੈ ਸਿਵਿਆਂ ਦੇ ਵਿੱਚੋਂ ਇੱਕ ਇੱਕ ਸਿਵੇ 'ਚ ਜਾ ਕੇ, ਵੀ ਆਹ ਜਿਹੜੇ ਬੰਦੇ ਆ ਇਹਨਾਂ ਦਾ ਸੰਸਕਾਰ ਕਿਹਨੇ ਕੀਤਾ ਔਰ ਇਹਨਾਂ ਨੂੰ ਮਾਰਿਆ ਤੇ ਇਹਨਾਂ ਦਾ ਕਸੂਰ ਕੀ ਸੀ। ਤੇ ਉਹ ਫਿਲਮ ਨੂੰ ਉਹ ਕਹਿੰਦੇ ਨਾ ਦਿਖਾਇਓ ਕਿਉਂਕਿ ਇਹ ਸੱਚ ਆ, ਕਿਤੇ ਸਿੱਖਾਂ ਦੇ ਬੱਚੇ ਪੜ੍ਹ ਨਾ ਲੈਣ, ਸੁਣ ਨਾ ਲੈਣ।
ਪੂਰੇ ਭਾਰਤ 'ਚ ਬੈਨ ਕਰ ਦਿੱਤੀ ਗਈ ਆ।
ਪੂਰੇ ਭਾਰਤ 'ਚ ਬੈਨ ਕਰਤੀ। ਤੇ ਜਿਹੜੀ ਕੰਗਣਾ ਹੈ ਜਿਹਨੇ ਕਿਹਾ ਸੀ ਕਿ ਅੰਦੋਲਨ ਦੇ ਵਿੱਚ ਇਹਨਾਂ ਦੀਆਂ ਬੀਬੀਆਂ ਟਕੇ ਟਕੇ ਤੇ ਸੌ ਸੌ ਰੁਪਈਏ ਤੇ ਦਿਹਾੜੀ ਤੇ, ਹਨਾ, ਉਸ ਬੀਬੀ ਦੀ ਫਿਲਮ ਇਹਨਾਂ ਨੇ ਲਾਗੂ ਕਰਤੀ, ਚਲਾਤੀ, ਉਹਦੇ ਤੇ ਕੋਈ ਬੈਨ ਨਹੀਂ ਲਾਇਆ।
ਉਹਨੇ ਤੇ ਇਹ ਵੀ ਗੱਲ ਕੀਤੀ ਸੀ ਇੱਕ ਵਾਰੀ ਕਿ ਆਜ਼ਾਦੀ ਜਿਹੜੀ ਆ ਉਹ ਸ਼ਾਇਦ ਥੋਣੀ ਮਿਲੀ ਆ, ਪਹਿਲਾਂ ਉੱਨੀ ਸੌ ਸੰਤਾਲੀ ਤੇ ਦੇਸ਼ ਆਜ਼ਾਦ ਵੀ ਨਹੀਂ ਹੋਇਆ, ਇਹੋ ਜਿਹੀਆਂ ਗੱਲਾਂ ਵੀ ਹੋਈਆਂ ਸੀ।
ਹਾਂ, ਉਹ ਤਾਂ ਉਹ ਉਹਦੀਆਂ ਜੇ ਉਹਦੀ ਲੈਂਗੁਏਜ ਵੇਖੋਗੇ ਤਾਂ ਉਹਦੇ ਸਿੱਧੇ ਤੌਰ 'ਤੇ ਲੈਂਗੁਏਜ ਮੈਨੂੰ ਤਾਂ ਐਂ ਲੱਗਦਾ ਉਹ ਬੀਬੀ ਵੇਂਹਦੀ ਰਹਿੰਦੀ ਹੈ ਕਿ ਮੈਂ ਕਿਹੜੇ ਮੁੱਦੇ 'ਤੇ ਬੋਲਾਂ ਅਤੇ ਪਬਲਿਸਿਟੀ ਲਵਾਂ, ਔਰ ਉਹਨੂੰ ਐਮ ਪੀ ਬਣਾਉਣਾ, ਉਹਦੇ ਥੱਪੜ ਵੱਜਣਾ, ਇਹ ਸਿੱਧੇ ਰੂਪ ਦੇ ਵਿੱਚ ਪਤਾ ਹੈ ਕਿ ਉਹ ਕੋਈ ਕਲਾ ਵਰਤਦੀ ਆ। ਇਹ ਬੀਬੀ ਛੇੜਾਂ ਛੇੜ ਨੂੰ ਹਟਦੀ ਨਹੀਂ ਅਤੇ ਇਹ ਇੰਦਰਾ ਦੀ ਨਕਲ ਵੀ ਕਰਦੀ ਹੈ ਅਤੇ ਇੰਦਰਾ ਵਰਗੀ ਬਣਨਾ ਵੀ ਚਾਹੁੰਦੀ ਹੈ ਅਤੇ ਸਿੱਖਾਂ ਨੂੰ ਛੇੜਨੋਂ ਵੀ ਨਹੀਂ ਹਟਦੀ। ਪਰ ਸਿੱਖ ਏਡੇ ਮੂਰਖ ਨਹੀਂ ਹੈ ਕਿ ਇੱਕਦਮ ਤੇਰੇ ਵਰਗੀ ਬੀਬੀ ਨੂੰ ਕੋਈ ਛੇੜ ਕੇ ਅਤੇ ਗਲ ਬੁਲਾ। ਅਸੀਂ ਨਹੀਂ, ਅਸੀਂ ਤਾਂ ਵੱਡੇ ਬੇਰ ਲਾਹੁੰਦੇ ਹਾਂ ਅਤੇ ਅਸੀਂ ਕਾਨੂੰਨ ਤੋਂ ਬਾਹਰ ਵੀ ਨਹੀਂ ਜਾਂਦੇ। ਜਿਹੜਾ ਵੀ ਕੰਮ ਕਰਦੇ ਕਾਨੂੰਨ ਦੇ ਤਰੀਕੇ ਨਾਲ ਕਰਦੇ ਹਾਂ। ਅੱਜ ਪੈਂਤੀ ਪੈਂਤੀ ਤੀਹ ਤੀਹ ਸਾਲਾਂ ਦੇ ਸਾਡੇ ਬੰਦੀ ਅੰਦਰ ਆ। ਕੀ ਬੀਬੀ ਕੰਗਣਾ ਨੇ ਕਿਹਾ ਵਾ ਵੀ ਇਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ? ਸਰਸੇ ਵਾਲੇ ਦੀ ਜਿਹੜੀ ਹੈ ਮੈਸੇਂਜਰ ਆਫ ਗੋਡ ਫਿਲਮ ਜਿਹੜੀ ਹੈ, ਉਹਦੀ ਉਹ ਉਹਦੀ ਇਹਨਾਂ ਨੇ ਕਦੇ ਬੈਨ ਕੀਤਾ ਉਹਨੂੰ? ਉਹ ਤਾਂ ਸਿੱਖਾਂ ਨੇ ਵਿਰੋਧ ਕਰ ਕਰਕੇ ਵੀ ਅਸੀਂ ਨਹੀਂ ਚੱਲਣ ਦੇਣੀ। ਅੱਜ Diljit Dosanjh ਦੀ ਫਿਲਮ ਬੰਦ ਨਹੀਂ, ਇਹਨਾਂ ਨੇ ਸਿੱਖਾਂ ਦੇ ਬੜੇ ਜ਼ਖਮਾਂ 'ਤੇ ਲੂਣ ਪਾਇਆ ਏ। ਇਹ ਜਿੰਨੀਆਂ ਮਰਜ਼ੀ ਕੰਗਣਾ ਪੈਦਾ ਕਰ ਲੈਣ, ਸਰਸੇ ਵਾਲੇ ਪੈਦਾ ਕਰ ਲੈਣ, ਪੰਜਾਬ ਵੱਸਦਾ ਗੁਰਾਂ ਦੇ ਨਾਂ 'ਤੇ। ਇੱਥੇ ਅਸੀਂ ਇੱਕ ਇੱਕ ਉਦੋਂ ਜਦੋਂ ਕਿਹਾ ਸੀ ਨਾ, ਸਤਾਰਾਂ ਜਾਣਿਆਂ ਦੀ ਸਭਾ ਲੱਗੀ ਸੀ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਸੀ ਸੂਬੇ ਦੀ ਕਚਹਿਰੀ 'ਚ, ਅਤੇ ਉੱਥੇ ਸੁੱਚਾ ਨੰਦ ਸੀ ਅਤੇ ਨਵਾਬ ਸ਼ੇਰ ਖਾਂ ਮਲੇਰਕੋਟਲਾ ਵੀ ਸੀ। ਅਤੇ ਮਲੇਰਕੋਟਲੇ ਨਵਾਬ ਨੂੰ ਲਿਆਂਦਾ ਗਿਆ ਕਿ ਆਪਣੇ ਭਰਾਵਾਂ ਦਾ ਬਦਲਾ ਆ ਗੁਰੂ ਦੇ ਬੱਚਿਆਂ ਤੋਂ ਲੈ ਲਾ। ਉਹਨੇ ਕਿਹਾ ਇਹ ਮੇਰੀ ਸ਼ਰ੍ਹਾ ਨਹੀਂ ਕਹਿੰਦੀ ਕਿ ਛੋਟੇ ਬੱਚਿਆਂ 'ਤੇ ਵਾਰ ਕਰਨਾ। ਉਹ ਸੁੱਚਾ ਨੰਦ ਕਹਿੰਦਾ ਛੋਟੇ ਬੱਚਿਆਂ ਦੇ ਸਿਰ ਕੁਚਲਦੇ ਅੱਜ ਤਾਂ ਇਹ ਗਾਂਹ ਜਾ ਕੇ ਕਿਤੇ ਫੇਰ ਉਹ ਨਾ ਰਵਾਇਤ ਧਾਰਨ ਕਰ ਲੈਣ। ਅਤੇ ਉਹ ਜਦੋਂ ਇਹ ਗੱਲ ਕਹਿਤੀ ਵੀ ਇਹ ਸੱਪ ਦੇ ਬੱਚੇ ਇਹਨਾਂ ਦੇ ਸਿਰ ਕੁਚਲਦੇ, ਅਤੇ ਫਿਰ ਉਹ ਮਹਾਰਾਜ ਸਾਹਿਬ ਕਹਿੰਦੇ ਸੱਪ ਤਾਂ ਜੇ ਜੀਂਦਾ ਕਈ ਸਪੋਲੀਏ ਪੈਦਾ ਕਰ ਲੂਗਾ, ਹੈ ਨਾ। ਅਤੇ ਉਦੋਂ ਭੁਝੰਗੀ ਸਿੰਘ ਦਾ ਨਾਂ ਦੇ ਤਾ। ਅੱਜ ਵੀ ਜਦੋਂ ਤੁਸੀਂ ਕੜਾਹ ਪ੍ਰਸ਼ਾਦ ਲੈ ਕੇ ਬੱਚੇ ਦਾ ਜਨਮ ਦਿਨ ਮਨਾਉਣ ਜਾਓਗੇ ਨਾ, ਅਤੇ ਉੱਥੇ ਬਾਬਾ ਜੀ ਇਹ ਬੋਲਦੇ ਭੁਝੰਗੀ ਸਿੰਘ ਦੀ ਉਮਰ ਵੱਡੀ ਕਰਿਓ, ਚੜ੍ਹਦੀ ਕਲਾ 'ਚ ਰੱਖਿਓ, ਗੁਰਸਿੱਖੀ ਜੀਵਨ ਬਖਸ਼। ਭੁਝੰਗ ਸਿੰਘ ਨਾਂ ਹੀ ਸੱਪ ਦਾ ਹੈ। ਅਸੀਂ ਸੱਪ ਦੇ ਬੱਚੇ ਉਦੋਂ ਤੋਂ ਬਣ ਗਏ, ਪਰ ਇਹ ਯਾਦ ਕਰ ਲੈਣ ਅਸੀਂ ਉਸ ਨਾਗ ਦੇ ਬੱਚੇ ਹਾਂ, ਸਾਨੂੰ ਨਾ ਛੇੜੋ, ਅਸੀਂ ਅਮਨ ਤਰੀਕੇ ਨਾਲ ਰਹਿਣਾ ਚਾਹੁੰਦੇ ਹਾਂ, ਸਾਨੂੰ ਰਹਿਣ ਦਿਓ। ਸਾਡੇ ਤੁਸੀਂ ਬਾਹਰ ਵੀ ਅੱਜ ਜਿੰਨਾ ਰਾਜ ਏਜੰਸੀ ਜਿਹੜੀ ਹੈ ਉਹ ਕੰਮ ਕਰ ਰਹੀ ਹੈ, ਐਂ ਲੱਗਦਾ ਵਾ ਕਿ ਪਤਾ ਨਹੀਂ, ਸਾਨੂੰ ਪਤਾ ਹੈ ਕਿਹੜੇ ਵੇਲੇ ਕੈਨੇਡਾ 'ਚ ਜਾ ਕੇ ਸਿੱਖ ਨੂੰ ਮਾਰਦੇ, ਕਿਹੜੇ ਵੇਲੇ ਅਮਰੀਕਾ 'ਚ ਜਾ ਕੇ ਮਾਰਨ ਦੀ ਕੋਸ਼ਿਸ਼ ਕਰਦੇ, ਕਿੱਥੇ ਪਾਕਿਸਤਾਨ 'ਚ ਮਾਰੇ ਆ, ਕਿੱਥੇ ਇੰਗਲੈਂਡ 'ਚ ਮਾਰੇ ਆ, ਭਾਰਤ ਦੇ ਵਿੱਚ ਤੇ ਛੱਡਦੇ ਹੀ ਨਹੀਂ। ਅਤੇ ਅੱਜ ਦਲਜੀਤ ਸਿੰਘ ਦੋਸਾਂਝ ਨੂੰ ਵੀ ਮੈਂ ਦੱਸਣਾ ਚਾਹੁੰਦਾ ਕਿ ਤੂੰ ਭਾਈ ਸਿੱਧੇ ਤੌਰ 'ਤੇ ਜਿਹੜਾ ਤੇਰੇ ਨਾਲ ਹੋਇਆ ਵਿਤਕਰਾ, ਇਹਨੂੰ ਜਨਤਕ ਕਰ, ਗੋਲਮੋਲ ਗੱਲ ਨਾ ਕਰ। ਅਸੀਂ ਤੇਰੇ ਨਾਲ ਖੜ੍ਹੇ ਹਾਂ, ਤੇਰੀ ਫਿਲਮ ਬਾਹਰ ਵੀ ਚੱਲੂਗੀ ਅਤੇ ਇਹ ਦੇਸ਼ ਵੱਖਰਾ ਲਹਿਦਾ ਦੇਸ਼ ਹੈ, ਪੰਜਾਬ ਇੱਕ ਸੂਬਾ ਨਹੀਂ ਹੈ, ਪੰਜਾਬ ਇੱਕ ਦੇਸ਼ ਹੈ। ਤੂੰ ਸਾਡੇ ਕੋਲ Akal Takht Sahib 'ਤੇ ਆ, ਐਪਲੀਕੇਸ਼ਨ ਦੇ, ਅਸੀਂ ਸਿੱਖ ਕੌਮ ਵੀ ਕੁਛ ਕਰਨਾ ਚਾਹੁੰਦੀ ਹੈ, ਸਿੱਖ ਕੌਮ ਆਪਣੀ ਫਿਲਮ ਚਲਾਉਣ ਦੇ ਸਮਰੱਥਾ ਰੱਖਦੀ ਹੈ, ਪਰ ਤੂੰ ਇੱਕ ਰਾਤ ਸਹੀ, ਜੇ ਮੋਦੀ ਸੜਕਾਂ ਬਣਾ ਕੇ ਸਾਡਾ ਅਨਾਜ ਲੈਣ ਆ ਸਕਦਾ ਹੈ, ਜੇ ਮੋਦੀ ਨੇ ਬਾਰਡਰ ਬੰਦ ਕਰਤੇ, ਸੁਲੇਮਾਨ ਕੀ, ਦਰਾਂਗਲਾ, ਹੁਸੈਨੀਵਾਲਾ, ਬਾਘਾ ਬਾਰਡਰ ਸਾਰੇ ਬੰਦ ਕਰਕੇ ਸਾਡੀ ਆਰਥਿਕ ਪੱਖੋਂ ਵੀ ਸਾਨੂੰ ਮਾਰਨਾ ਚਾਹੁੰਦਾ ਹੈ, ਸਾਨੂੰ ਸਾਰੇ ਬੰਨਿਓ ਮਾਰਨਾ ਚਾਹੁੰਦਾ ਹੈ। ਤੇ ਅਸੀਂ ਆਪਣੀ ਫਿਲਮ ਚਲਾਉਣ ਵਾਸਤੇ ਇਹਦਾ ਰਸਤਾ ਨਹੀਂ ਬੰਦ ਕਰ ਸਕਦੇ? ਅਸੀਂ ਵੀ ਕਰਾਂਗੇ, ਪਰ ਤੂੰ ਸਾਡੇ ਤੋਂ ਮਦਦ ਤਾਂ ਮੰਗ। ਇਹ ਤਾਂ ਇਹ ਤਾਂ ਜੇ ਕੰਗਣਾ ਦੀ ਫਿਲਮ ਨਹੀਂ ਉਹਨੂੰ ਪ੍ਰਵਾਨਗੀ ਦਿੰਦੇ, ਸਰਸੇ ਵਾਲੇ ਨੂੰ ਦਿੰਦੇ, Diljit Singh Dosanjh ਦੀ ਫਿਲਮ ਨੂੰ ਪ੍ਰਵਾਨਗੀ ਦੇਣੀ ਪਊਗੀ।
ਅੱਸੀ ਤੋਂ ਨੱਬੇ ਦਾ ਦਹਾਕਾ ਸੀ ਜਿਹੜਾ, ਉਸ ਦਹਾਕੇ ਜਦੋਂ ਅੱਜ ਵੀ ਬਾਤਾਂ ਪੈਂਦੀਆਂ, ਨੌਜਵਾਨੀ ਕੋਹ ਕੋਹ ਕੇ ਮਾਰਤੀ ਗਈ ਸੀ। ਉਸ ਨੌਜਵਾਨੀ ਦੀ ਕੀ ਗੱਲ ਤੁਸੀਂ ਬਾਤ ਵੀ ਨਹੀਂ ਪਾ ਸਕਦੇ? ਦਲ ਖਾਲਸਾ ਵੱਲੋਂ, ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੱਡੇ ਵੱਡੇ ਪ੍ਰੋਟੈਸਟ ਵੀ ਕੀਤੇ ਜਾਂਦੇ ਆ, ਆਵਾਜ਼ ਚੱਕੀ ਜਾਂਦੀ ਆ, ਪਰ ਜਦੋਂ ਕੋਈ ਮੀਡੀਆ ਦੇ ਵਿੱਚ ਆਵਾਜ਼ ਚੁੱਕਦਾ ਜਾਂ ਤਾਂ ਚੈਨਲ ਬੈਨ ਹੋ ਜਾਂਦੇ ਆ, ਜੇ ਕੋਈ ਉੱਦਾਂ ਗੱਲ ਕਰਦਾ ਵਾ ਤਾਂ ਫਿਲਮਾਂ ਬੈਨ ਹੋ ਜਾਂਦੀਆਂ।
ਇਹੀ ਡੈਮੋਕ੍ਰੇਸੀ ਇਹਨਾਂ ਦੀ, ਇਹੀ ਤਾਂ ਇਹਨਾਂ ਦਾ ਚਿਹਰਾ ਨੰਗਾ ਹੋਇਆ ਹੈ। ਇਹਨਾਂ ਨੂੰ ਤਾਂ ਸ਼ਰਮ ਵੀ ਨਹੀਂ ਆਉਂਦੀ ਕਿ ਤੁਸੀਂ ਪੰਜਾਬ ਨੂੰ ਬਿਹਾਰ ਬਣਾਤਾ। ਅੱਜ ਯੂਪੀ 'ਚ ਜਾ ਕੇ ਵੇਖੋ ਕਿਤੇ, ਯੂਪੀ ਦੇ ਵਿੱਚ ਹਰ ਚੀਜ਼ ਉਸੇ ਵੇਲੇ ਪ੍ਰੋਵਾਈਡ ਹੁੰਦੀ ਲੋਕਾਂ ਨੂੰ। ਯੂਪੀ ਦੇ ਵਿੱਚ ਐਜੂਕੇਸ਼ਨ ਵੀ ਆ, ਹੈਲਥ ਦਾ ਪ੍ਰਬੰਧ ਵੀ। ਉੱਥੇ ਜੋਗੀ ਨੇ ਸਾਰਾ ਕੁਝ ਕਰ ਲਿਆ ਤੇ ਇੱਥੋਂ ਇੰਡਸਟਰੀ ਸਾਰੀ ਖੰਭ ਲਾ ਕੇ ਉੱਡ ਗਈ, ਕਿਸੇ ਨੂੰ ਪਤਾ ਵੀ ਨਹੀਂ ਲੱਗਾ। ਇੱਕ ਕੰਨੋਂ ਦੂਜੇ ਕੰਨ ਪਤਾ ਨਹੀਂ ਲੱਗਾ, ਸਾਡੀ ਇੰਡਸਟਰੀ ਸਾਰੀ ਗੁਜਰਾਤ ਚਲ ਗਈ ਹੈ। ਉਹ ਇਹ ਇਹ ਪਲਾਨ ਤਹਿਤ ਹੋ ਰਿਹਾ ਹੈ। ਉਹਨਾਂ ਉਹਨਾਂ ਦੀ ਕੌਮ ਦੀ ਇਹ ਸੋਚ ਆ ਕਿ ਅਸੀਂ ਇਹਨਾਂ ਨੂੰ ਨਸਲਕੁਸ਼ੀ ਕਰਨੀ ਹੈ, ਹਿੰਦੂ ਰਾਸ਼ਟਰ ਘੋਸ਼ਿਤ ਕਰਨਾ ਹੈ, ਸਾਰਾ ਕੁਝ। ਸਾਡੀ ਕੌਮ ਦਾ ਪਲਾਨ ਇਹ ਹੈ, ਅਸੀਂ ਇੱਕ ਪੰਗਤ ਤੇ ਇੱਕ ਸੰਗਤ ਲਾਉਣੀ ਹੈ ਤੇ ਅਸੀਂ ਗੁਰੂ ਨਾਨਕ ਸਾਹਿਬ ਦੀ ਲਹਿਦਾ ਕੌਮ ਹੈ। ਅਸੀਂ ਕਰੋਨਾ ਵੇਲੇ ਵੀ ਲੰਗਰ ਲਾਉਣੇ ਆ, ਆਕਸੀਜਨ ਲਾਉਣੇ ਆ, ਸਾਰੇ ਭੁੱਖੇ ਨੂੰ ਰੋਟੀ ਦੇਣੀ, ਨੰਗੇ ਨੂੰ ਬਿਸਤਰਾ ਦੇਣਾ ਹੈ। ਇਹ ਸਾਡੀ ਕੌਮ ਦੀ ਪਾਲਿਸੀ ਹੈ। ਪਰ ਜੇ ਇਹ ਪਾਲਿਸੀ ਨੂੰ ਵੀ ਜਿਹਨੂੰ ਦੁਨੀਆ 'ਚ ਲੋਕੀ ਲਾਗੂ ਕਰਨਾ ਚਾਹੁੰਦੇ ਆ, ਜਿਹਨੂੰ ਕਹਿੰਦੇ ਨਾ ਸਾਰੇ ਦੇਸ਼ਾਂ 'ਚ ਕਹਿੰਦੇ ਸਿੱਖਾਂ ਦਾ ਗੁਰਦੁਆਰਾ ਹੋਣਾ ਚਾਹੀਦਾ, ਉਹ ਤਾਂ ਹੀ ਕਿਹਾ ਕਿ ਸਿੱਖਾਂ ਦੀ ਸਿੱਖਾਂ ਦਾ ਜਜ਼ਬਾ ਵੇਖਿਆ ਹੈ, ਸਿੱਖਾਂ ਦਾ ਦਿਲ ਵੇਖਿਆ ਕਿੰਨਾ ਕੋਮਲ ਹੈ, ਨਾ ਬੱਚੇ ਤੇ ਵਾਰ ਕਰਦੇ, ਨਾ ਬੀਬੀ ਤੇ ਵਾਰ ਕਰਦੇ। ਤੇ ਇਹ ਸਿੱਖਾਂ ਦੀ ਤਾਂ ਸਾਰੀ ਦੁਨੀਆ 'ਚ ਮਹਾਰਾਜ ਸਾਹਿਬ ਨੇ ਕਿਹਾ ਰਾਜ ਕਰੇਗਾ ਖਾਲਸਾ ਕੀ ਰਹਿਣਾ ਕੋਈ, ਤੇ ਫਿਰ ਰਾਜ ਤਾਂ ਸਿੱਖ ਕੌਮ ਨੇ ਕਰਨਾ ਹੈ। ਪਰ ਇਹ ਕਿੰਨਾ ਕੁ ਚਿਰ ਰੋੜੇ ਬਣ ਜਾਣਗੇ? ਸਾਡੇ ਗਾੜੀ ਇਹ ਬੈਰੀਗੇਟ ਬਣੇ ਆ, ਸਾਡੇ ਗਾੜੀ ਇਹ ਸਟੀ ਸਪੀਡ ਬ੍ਰੇਕਰ ਬਣੇ ਆ, ਪਰ ਕਿੰਨਾ ਕੁ ਚਿਰ ਬਣੇ ਰਹਿਣਗੇ?
ਤੁਸੀਂ ਕਹਿ ਰਹੇ ਹੋ ਕਿ ਇੰਡਸਟਰੀ ਇੱਥੋਂ ਚਲ ਗਈ ਆ। ਸੀਐਮ ਸਰਦਾਰ ਭਗਵੰਤ ਸਿੰਘ ਮਾਨ ਕਹਿੰਦੇ ਕਿ ਇੰਡਸਟਰੀ ਪੰਜਾਬ ਦੇ ਵਿੱਚ ਆ ਰਹੀ ਆ। ਉਹ ਤੇ ਆਮ ਤਸਵੀਰਾਂ ਪਾਉਂਦੇ ਹੁੰਦੇ ਆ, ਕਦੀ ਵੱਡੀ ਕਿਸੇ ਕੰਪਨੀ ਨਾਲ ਫੋਟੋ ਪਾਤੀ, ਕਦੀ ਕਿਸੇ ਕੰਪਨੀ ਨਾਲ ਫੋਟੋ ਪਾਤੀ। ਸਕੂਲਾਂ 'ਚ ਤੁਸੀਂ ਗੱਲ ਕੀਤੀ, ਉਹ ਕਹਿੰਦੇ ਕਿ ਮਾਡਲ ਬਣਾ ਦਾਂਗੇ ਇਸ ਸਕੂਲ ਪੰਜਾਬ ਦੇ, ਖਾਸ ਕਰਕੇ ਸਰਕਾਰੀ ਸਕੂਲਾਂ ਦੇ ਵਿੱਚ। ਕਹਿੰਦੇ ਬੱਸਾਂ ਲਵਾਤੀਆਂ ਅਸੀਂ, ਐਮੀਨੈਂਸ ਸਕੂਲ ਬਣਾ ਦਿੱਤੇ।
ਇਸ ਮੁੱਖ ਮੰਤਰੀ ਵੱਲੇ ਵੇਖ ਕੇ ਤਾਂ ਸਾਨੂੰ ਸ਼ਰਮ ਆਉਂਦੀ ਆ ਵੀ ਕੀ ਕਹੀਏ ਇਹਦੇ ਵਾਸਤੇ। ਇਹ ਤਾਂ ਜਿਸ ਤਰ੍ਹਾਂ ਇੱਕ ਸਟੇਟ ਨੇ ਫੜ ਕੇ ਮਿੱਟੀ ਦਾ ਮਾਧੋ ਬਿਠਾਇਆ ਹੁੰਦਾ ਹੈ ਕੁਰਸੀ ਤੇ, ਉਹ ਸਿਸਟਮ ਹੈ ਵੀ ਆਹ ਚੀਜ਼ਾਂ ਲੈ ਲਾ, ਸਿਲੇਬਸ ਲੈ ਲਾ, ਤੂੰ ਸਿਰਫ ਇਹਨੂੰ ਫੋਲੋ ਕਰਨਾ ਹੈ। ਤੂੰ ਚੰਡੀਗੜ੍ਹ ਲਿਖਣਾ ਹੈ ਵੀ ਇਹ ਅੱਜ ਤੋਂ ਪੰਜਾਬ ਦਾ ਨਹੀਂ ਰਿਹਾ। ਤੂੰ ਲਿਖਣਾ ਕਿ ਹੈੱਡ ਵਰਕਸ ਜਿਹੜੇ ਸਾਡੇ ਪਾਣੀਆਂ ਦਾ ਕੰਟਰੋਲ ਪੂਲ ਜਿਹੜਾ ਉਹ ਮੁੱਖ ਮੰਤਰੀ ਕੋਲ ਹੁੰਦਾ ਹੈ, ਪੰਜਾਬ ਦੇ ਕੋਲ, ਉਹ ਵੀ ਲਿਖਦੇ ਵੀ ਸਾਨੂੰ ਨਹੀਂ। ਤੂੰ ਲਿਖਦੇ ਵੀ ਸਾਡੀ ਇੱਥੇ ਐਜੂਕੇਸ਼ਨ ਦੀ ਕੋਈ ਲੋੜ ਨਹੀਂ, ਸਾਨੂੰ ਨਸ਼ਾ ਜਿਹੜਾ ਉਹ ਖੁੱਲ੍ਹਾ। ਅੱਜ ਤੁਸੀਂ ਕਿਸੇ ਵੀ ਥਾਣੇ ਚੱਲ ਜਾਓ, ਕੋਈ ਮੁਲਾਜ਼ਮ ਨਹੀਂ ਹੈਗਾ।
ਥਾਣਿਆਂ ਦੇ ਅਗਾੜੀ ਤਾਂ ਐਂ ਜੀ ਕਰਦਾ ਕਿ ਸਿੱਖ ਕੌਮ ਆਪਣੀਆਂ ਚੌਂਕੀਆਂ ਪਾ ਕੇ ਇਨਸਾਫ ਕਰੇ, ਗਰੀਬਾਂ ਦੀਆਂ ਦੁਕਾਨਾਂ ਲੁੱਟੀਆਂ ਜਾ ਰਹੀਆਂ। ਸਿੱਖਾਂ ਦਾ ਮੁੰਡਾ ਫੜਨਾ ਹੁੰਦਾ ਪੁਲਿਸ ਨੇ, ਛੋਟੀ ਜਿਹੀ ਗਲਤੀ ਤੋਂ ਗੋਲੀ ਮਾਰ ਕੇ ਫੜਦੀ ਹੈ। ਤੇ ਜਦੋਂ ਅੱਜ ਤੱਕ ਤੁਸੀਂ ਮੈਨੂੰ ਦੱਸ ਦਿਓ ਕਿਸੇ ਹਿੰਦੂ ਦੇ ਬੱਚੇ ਨੂੰ ਇਹਨਾਂ ਗੈਂਗਸਟਰ ਕਹਿ ਕੇ ਮਾਰਿਆ ਹੋਵੇ। ਆ ਇੱਥੇ ਰਣਜੀਤ ਸਿੰਘ ਨੂੰ ਬਟਾਲੇ 'ਚ ਮਾਰਤਾ, ਹੁਣ ਭਿੱਖੀਵਿੰਡ ਦੇ ਦੋ ਮੁੰਡੇ ਫੜ ਲਏ, ਇੱਕ ਦੀ ਬਾਂਹ ਤੇ ਗਿੱਟਾ ਸੋਲਾਂ ਸਾਲਾਂ ਦੇ ਮੁੰਡੇ ਦਾ ਤੋੜਤਾ ਤੇ ਵੱਡੇ ਭਰਾ ਦੀ ਲੱਤ 'ਚ ਗੋਲੀ ਮਾਰ ਕੇ ਫੜ ਕੇ ਜੇਲ੍ਹ 'ਚ ਸੁੱਟਤਾ। ਇੱਕ ਪੱਟੀ ਜੇਲ੍ਹ 'ਚ, ਇੱਕ ਅੰਮ੍ਰਿਤਸਰ ਜੇਲ੍ਹ 'ਚ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਗੈਰ ਹਾਜ਼ਰੀ 'ਚ ਇਹ ਸਾਰਾ ਕੁਝ ਕਰ ਰਹੇ ਆ। ਔਰ ਜਿੱਦਣ ਆ ਗਏ ਅਸੀਂ ਕੋਰਟ ਦੇ ਕਟਹਿਰੇ 'ਚ ਇਹਨਾਂ ਅਫਸਰਾਂ ਨੂੰ ਖੜੇ ਕਰਨਾ ਹੈ ਜਿਹੜੇ ਇਹ ਆਪ ਆਪ ਉਤਰੀਆਂ ਕਰ ਰਹੇ ਆ।
ਸੁਖਜਿੰਦਰ ਸਿੰਘ ਰੰਧਾਵਾ ਜੀ ਨੇ ਤੰਜ ਕੱਸਿਆ ਵੈਸੇ, ਇੱਕ ਪ੍ਰੈਸ ਕਾਨਫਰੰਸ ਕੀਤੀ ਸੀ। ਉਹ ਕਹਿੰਦੇ ਕਿ ਥਾਣਿਆਂ ਦੇ ਬਾਹਰ ਵੀ ਹੁਣ ਸਾਨੂੰ ਆਪ ਸ਼ਾਇਦ ਹੈ ਸੁਰੱਖਿਆ ਕਰਨੀ ਪੈਣੀ ਹੈ, ਕਿਉਂਕਿ ਕਈਆਂ ਥਾਵਾਂ ਤੇ ਬੰਬ ਬਲਾਸਟ ਹੋਏ ਆ, ਉਸ ਤੋਂ ਬਾਅਦ ਵਿੱਚ ਕਈ ਕੁਛ ਉਹਨਾਂ ਨੇ ਬਿਆਨ ਕੀਤਾ। ਇੱਕ ਦਿਨ ਉਹਨਾਂ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਹੁਣ ਵੱਖਰੀ ਫੋਰਸ ਇੱਕ ਤੈਨਾਤ ਕਰਨੀ ਪੈਣੀ ਹੈ ਥਾਣੇ ਦੀ ਸੁਰੱਖਿਆ ਵਾਸਤੇ।
ਦੇਖੋ, ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਅੱਖ 'ਚ ਅੱਖ ਪਾ ਕੇ ਮੋਦੀ ਜੀ 'ਚ ਗੱਲ ਕਰਦੇ ਆ ਨਾ ਵੀ ਸਾਡਾ ਆਹ ਰਾਈਟ ਬਣਦਾ, ਸਾਡੇ ਨਾਲ ਗੱਲ ਕਰ, ਤੇ ਸੁਖਜਿੰਦਰ ਸਿੰਘ ਰੰਧਾਵਾ ਲੋਕਾਂ ਨੂੰ ਦੱਸਣ ਦੀ ਬਜਾਏ ਮੋਦੀ ਨਾਲ ਗੱਲ ਕਰੇ ਕਿ ਭਾਈ ਸਾਹਿਬ ਇਹ ਏਜੰਸੀਆਂ ਦਾ ਕੰਮ ਹੈ, ਏਜੰਸੀਆਂ ਕਰਾ ਰਹੀਆਂ ਛੋਟੇ ਛੋਟੇ ਬੱਚਿਆਂ ਨੂੰ ਛੋਟੇ ਛੋਟੇ ਲਾਲਚ ਦੇ ਕੇ ਸਾਰਾ ਕੁਝ ਕਰਾ ਰਹੀਆਂ ਹੈ, ਤੁਸੀਂ ਕਿਉਂ ਨਹੀਂ ਅਜੀਤ ਡੋਵਾਲ ਨੂੰ ਪੁੱਛਦੇ ਵੀ ਤੂੰ ਆਪਣੀ ਪਾਲਿਸੀ ਨਾਲ ਕੰਮ ਜਿਹੜਾ ਕਰਨਾ ਕਰ, ਪਰ ਤੂੰ ਬੱਚਿਆਂ ਤੇ ਬੱਚਿਆਂ ਤੋਂ ਕਿਉਂ ਕਰਾ ਰਿਹਾ ਸਾਰਾ ਕੁਝ? ਸਿੱਧੇ ਤੌਰ ਤੇ ਦੀਪ ਸਿੰਘ ਸਿੱਧੂ ਦਾ ਕਤਲ ਥੋੜਾ ਸੀ, ਮੂਸੇਵਾਲਾ ਸਾਹਿਬ ਤੇ ਕੀ ਹੋਇਆ ਆਪਾਂ ਨੂੰ ਆਪਾਂ ਨੂੰ ਇੱਕ ਇੱਕ ਗੱਲ ਦਾ ਪਤਾ ਹੈ। ਪਲੀਨੀਅਨ ਦੇ ਕੇ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਸ਼ਹੀਦ ਕਰਤਾ ਹੈ, ਤੇ ਮੈਂ ਮਲਕ ਸਾਹਿਬ ਨੂੰ ਵੀ ਇਹਨਾਂ ਨੇ ਕਰਤਾ, ਸੁਖਦੂਲ ਸਿੰਘ ਨੂੰ ਵੀ ਕਰਤਾ, ਪਾਕਿਸਤਾਨ 'ਚ ਵੀ ਸਿੰਘ ਸਾਰੇ ਇਹਨਾਂ ਨੇ ਕਰਤੇ ਤੇ ਇੱਥੇ ਵੀ ਨਹੀਂ ਛੱਡੇ। ਤੇ ਮੈਨੂੰ ਇਹ ਦੱਸੋ ਵੀ ਇਹ ਮੋਦੀ ਸਾਹਿਬ ਨੂੰ ਨਹੀਂ ਸੁਖਜਿੰਦਰ ਸਿੰਘ ਰੰਧਾਵਾ ਪੁੱਛ ਸਕਦਾ? ਜਦੋਂ ਇਹ ਹੀ ਇਹ ਕਹਿੰਦਾ ਸੀ ਮੈਂ ਜੇਲ੍ਹਾਂ ਦੇ ਵਿੱਚ ਕੈਮਰੇ ਲਾਤੇ ਆ, ਹੁਣ ਬੜੀ ਹੁਣ ਤਾਂ ਬਹੁਤ ਕੁਛ ਹੋ ਜਾਊਗਾ, ਕੁਛ ਵੀ ਨਹੀਂ ਹੋਇਆ। ਜੇਲ੍ਹਾਂ ਦੇ ਵਿੱਚ ਅੱਜ ਵੀ ਉਹ ਸਾਰਾ ਕੁਛ ਉਸ ਤਰ੍ਹਾਂ ਹੀ ਸੁੱਟਦੇ ਬਾਹਰੋਂ। ਤੇ ਅੱਜ ਜਿੰਨੇ ਥਾਣਿਆਂ 'ਚ ਜਿੰਨੀ ਜਿੰਨੀ ਸਮੈਕ ਪੁਲਿਸ ਵੇਚ ਰਹੀ ਹੈ, ਮੈਂ ਤੁਹਾਨੂੰ ਆਪਣੇ ਯਕੀਨ ਨਾਲ ਕਹਿੰਦਾ, ਮੈਂ ਪੁਲਿਸ ਸਮੈਕ ਆਪ ਬੰਦੇ ਪੈਦਾ ਕਰਕੇ ਵਿਕਾ ਰਹੀ ਹੈ।
ਪੁਲਿਸ ਵੇਚ ਰਹੀ ਹੈ,
ਸੋ ਉਹਨਾਂ ਬੱਚਿਆਂ ਨੂੰ ਕੀ ਪਤਾ ਸਮੈਕ ਕਿੱਥੋਂ ਮਿਲਦੀ ਹੈ, ਛੋਟੇ ਛੋਟੇ ਉਮਰ ਦੇ ਬੱਚਿਆਂ ਨੂੰ। ਉਹਨਾਂ ਨੂੰ ਪੁਲਿਸ ਫਿਰ ਜਿੱਧਰ ਜਿੱਧਰ ਨੂੰ ਬੱਚੇ ਜਾਂਦੇ ਉਧਰ ਉਧਰ ਪੁਲਿਸ ਜਾਂਦੀ ਹੈ, ਮਗਰ ਵੱਡੇ ਮਗਰਮੱਛਾਂ ਨੂੰ ਫੜ ਕੇ ਪੈਸੇ ਲੈਂਦੀ ਹੈ। ਹੁਣ ਆਹ ਜਿਹੜੇ ਮੁੰਡੇ ਫੜੇ ਆ, ਜੇ ਦੋ ਲੱਖ ਰੁਪਈਆ ਦੇ ਦਿੰਦੇ ਆਪਦਾ ਘਰ ਘਰ ਵੇਚ ਕੇ ਤੇ ਠੀਕ ਹੀ, ਉਹਨਾਂ ਨਹੀਂ ਦਿੱਤਾ ਤੇ ਇੱਕ ਦੀ ਲੱਤ ਤੋੜਤੀ, ਇੱਕ ਦੀ ਬਾਂਹ ਤੋੜਤੀ, ਜੇਲ੍ਹ 'ਚ ਸੁੱਟਤਾ। ਇਹ ਯਾਦ ਰੱਖਣ ਪੁਲਿਸ ਵਾਲੇ ਵੀ, ਇਹਨਾਂ ਦੇ ਨਾਂ ਨਾਲ ਵੀ ਸਿੰਘ ਲੱਗਦਾ ਹੈ। ਮੁੜ ਕੇ ਕਹਿੰਦੇ ਹੁੰਦੇ ਭਰਾ ਮਾਰੂ ਜੰਗ ਹੋ ਗਈ, ਲੋਕਾਂ ਨੇ ਚੀਜ਼ਾਂ ਨੋਟ ਕਰ ਲਈਆਂ।
ਜਿੰਨਾ ਤੁਸੀਂ ਤਸ਼ੱਦਦ ਅੱਜ ਕਰੋਗੇ ਨਾ, ਇਹ ਉਲਟਾ ਤੁਹਾਨੂੰ ਮੁੜ ਕੇ ਝੱਲਣਾ ਪੈਣਾ ਹੈ। ਆਪਾਂ
ਅੱਸੀ ਤੋਂ ਨੱਬੇ ਦਹਾਕੇ ਦਾ ਤਸ਼ੱਦਦ ਹੋਇਆ, ਹੁਣ ਵੇਖਦੇ ਹਾਂ ਕਿ ਤੀਹ ਤੀਹ ਸਾਲ ਹੋ ਗਏ, ਚਾਲੀ ਚਾਲੀ ਸਾਲ ਹੋ ਗਏ ਆ, ਹੁਣ ਇਨਸਾਫ ਮਿਲ ਰਿਹਾ ਕਈ ਵਾਰ ਕੋਰਟਾਂ ਵੱਲੋਂ ਵੀ। ਤੇ ਜਿਹੜੇ ਝੂਠੇ ਪੁਲਿਸ ਮੁਕਾਬਲੇ ਹੋਏ ਸੀ, ਉਹਨਾਂ ਦੇ ਜਿਹੜਾ ਝੂਠੇ ਪੁਲਿਸ ਮੁਕਾਬਲੇ ਕੀਤੇ ਸੀ, ਜਿਹੜੇ ਉਦੋਂ ਮੁਲਾਜ਼ਮ ਸੀ, ਹੁਣ ਮੁਲਜ਼ਮ ਬਣ ਚੁੱਕੇ।
ਬਣ ਚੁੱਕੇ ਆ ਜੀ, ਬਿਲਕੁਲ। ਕਈ ਮਰ ਗਏ ਆ, ਕਈ ਹੈਗੇ ਆ, ਪਰ ਉਹ ਅੱਜ ਅੱਜ ਮਾਲਾ ਫੇਰੀ ਜਾਂਦੇ ਆ। ਅੱਜ ਉਹ ਕਹਿੰਦੇ ਅਸੀਂ ਬੜੇ ਸਾਫ਼ ਸੁਥਰੇ ਆ। ਬੜਾ ਇਹਨਾਂ ਨੇ ਮਾਝੇ ਦੇ ਵਿੱਚ ਚੱਪੇ ਚੱਪੇ ਤੇ ਸਾਡੀਆਂ ਲਾਸ਼ਾਂ ਪਈਆਂ, ਚੱਪੇ ਚੱਪੇ ਤੇ ਸਿਰ ਲੱਗੇ ਆ। ਮਾਝੇ ਦੇ ਹਾਲਾਤ ਇਦਾਂ ਦੇ ਵੀ ਪੰਜ ਵਜੇ ਤੋਂ ਬਾਅਦ ਕੋਈ ਬੂਹਾ ਨਹੀਂ ਖੋਲ੍ਹਦਾ, ਜੋ ਹਾਲਾਤ ਬਣਾਏ ਸੀ। ਸੀ ਆਰ ਪੀ ਦੀਆਂ ਗੱਡੀਆਂ, ਬੁਲ ਬੁਲਟ ਪ੍ਰੂਫ ਟਰੈਕਟਰ ਕਮਾਦਾਂ 'ਚ, ਪੈਲੀਆਂ 'ਚ ਵਾੜਦੇ ਨੇ, ਬਗੈਰ ਵਜ੍ਹਾ ਤੋਂ ਚੁੱਕ ਕੇ ਬੀਬੀਆਂ ਤੇ ਬੱਚਿਆਂ ਨੂੰ ਇਹਨਾਂ ਨੇ ਥਾਣਿਆਂ 'ਚ ਰੱਖਿਆ ਰਾਤਾਂ। ਕੋਈ ਨਹੀਂ ਭੁੱਲਦਾ ਜੋ ਇਹਨਾਂ ਨੇ ਪੰਜਾਬ 'ਚ ਕੀਤਾ ਹੈ। ਸੋ ਅੱਜ ਜਿਹੜੀ ਨਸਲਕੁਸ਼ੀ, ਮਾਨ ਸਾਹਿਬ ਕਹਿੰਦੇ ਹੁੰਦੇ ਕਿ ਜਦੋਂ ਮਿਲਟਰੀ ਦੀ ਗੱਡੀ ਆਉਂਦੀ ਆ, ਇਹਨਾਂ ਦੀ ਤਾਂ ਗੱਡੀ ਨਹੀਂ ਕਢਾਉਣੀ ਚਾਹੀਦੀ, ਪਾਣੀ ਨਹੀਂ ਪਿਆਉਣਾ ਚਾਹੀਦਾ। ਇਹ ਤਾਂ ਇਹ ਤਾਂ ਇੰਨੇ ਬੇਕਿਰਕੇ ਲੋਕ ਆ, ਇਹਨਾਂ ਨੂੰ ਇਹ ਹੀ ਨਹੀਂ ਪਤਾ ਵੀ ਇਹ ਐਡੀ ਅਮਨ ਪਸੰਦ ਤਰੀਕੇ ਨਾਲ ਜੀਣ ਵਾਲੀ ਕੌਮ ਆ, ਤੇ ਇਹ ਨਾ ਗੀਤਾ ਦਾ, ਨਾ ਬਾਈਬਲ ਦਾ, ਨਾ ਕੁਰਾਨ ਦਾ, ਇਹ ਤਾਂ ਸਾਰਿਆਂ ਦਾ ਸਤਿਕਾਰ ਕਰਦੀ ਹੈ। ਤੇ ਇਸ ਕੌਮ ਤੇ ਕਾਹਦਾ ਅਸੀਂ ਗੋਲੀ ਮਾਰਦੇ ਆ? ਤੇ ਅੱਜ ਮੋਦੀ ਸਾਹਿਬ ਕਹਿੰਦਾ ਵੀ ਤੁਸੀਂ ਕਹੋ ਵੀ ਅਸੀਂ ਬੜਾ ਡੈਮੋਕ੍ਰੈਟਿਕ ਦੇਸ਼ ਦੇ ਵਿੱਚ ਰਹਿ ਰਹੇ ਹਾਂ। ਸਾਡੇ ਵਾਸਤੇ ਡੈਮੋਕ੍ਰੇਸੀ ਕਿੱਥੇ ਆ? ਆ ਕਾਲਾ ਦਿਨ ਮਨਾਉਣਾ ਇਸੇ ਕਰਕੇ ਮਨਾਉਣਾ, ਡੈਮੋਕ੍ਰੇਸੀ ਤਾਂ ਖਤਮ ਹੋ ਗਈ ਹੈ, ਡੈਮੋਕ੍ਰੇਸੀ ਖੰਭ ਲਾ ਕੇ ਉੱਡ ਗਈ ਹੈ।
ਛੱਬੀ ਤਰੀਕ ਨੂੰ ਕਾਲਾ ਦਿਨ ਮਨਾ ਰਹੇ ਹੋ?
ਆ ਛੱਬੀ ਦੀ ਜਗ੍ਹਾ ਅਸੀਂ ਪੱਚੀ ਨੂੰ ਮਨਾ ਰਹੇ ਹਾਂ, ਕਿਉਂਕਿ ਛੱਬੀ ਨੂੰ ਬਾਜ਼ਾਰ ਬੰਦ ਹੈ ਐਤਵਾਰ ਦਾ ਕਰਕੇ। ਅਸੀਂ ਤਿੰਨ ਜਗ੍ਹਾ ਤੇ ਮਾਝੇ, ਮਾਲਵੇ, ਦੁਆਬੇ ਦੇ ਵਿੱਚ ਮਨਾ ਰਹੇ ਹਾਂ ਤੇ ਵੱਡੇ ਰੂਪ ਦੇ ਵਿੱਚ ਮਨਾਵਾਂਗੇ। ਦੱਸਾਂਗੇ ਕਿ ਸਾਡੇ ਵਾਸਤੇ ਕੋਈ ਆਜ਼ਾਦੀ ਨਹੀਂ। ਸਰਸੇ ਵਾਲਾ ਆਜ਼ਾਦੀ ਮਨਾ ਸਕਦਾ ਹੈ, ਬਾਦਲ ਸਾਹਿਬ ਆਜ਼ਾਦੀ ਮਨਾ ਸਕਦੇ ਆ, ਕੈਪਟਨ ਸਾਹਿਬ ਆਜ਼ਾਦੀ ਮਨਾ ਸਕਦੇ ਆ, ਭਗਵੰਤ ਮਾਨ ਤੇ ਉਹਦਾ ਪਰਿਵਾਰ ਆਜ਼ਾਦੀ ਮਨਾ ਸਕਦਾ ਹੈ, ਤੇ ਨਾਲ ਨਾ ਤਾਂ ਅੰਮ੍ਰਿਤਪਾਲ ਦਾ ਪਰਿਵਾਰ ਆਜ਼ਾਦੀ ਮਨਾ ਸਕਦਾ ਹੈ। ਤੁਸੀਂ ਮੈਨੂੰ ਦੱਸੋ ਉਹ ਕਿੱਦਾਂ ਮਨਾਉਣਗੇ? ਤੇ ਜਿਹੜੇ ਬੀਬੀ ਬਿਲਕਿਸ ਬਾਨੋ ਆ, ਜਿਹਨੂੰ ਆਪ ਨੂੰ ਤੇ ਉਹਦੀ ਧੀ ਨੂੰ ਜ਼ਬਰ ਕਰਕੇ ਇਹਨਾਂ ਨੇ ਉਹ ਮਾਰਤਾ, ਤੇ ਉਹ ਕਾਤਲਾਂ ਨੂੰ ਵੀ ਇਹਨਾਂ ਪੰਦਰਾਂ ਅਗਸਤ ਵਾਲੇ ਦਿਨ ਰਿਹਾ ਕਰਤਾ ਇਹ। ਸੋ ਉਹ ਉਹ ਬੀਬੀ ਦਾ ਪਰਿਵਾਰ ਕਿੱਦਾਂ ਆਜ਼ਾਦੀ ਮਨਾ ਲੂਗਾ? ਇਹਨਾਂ ਨੇ ਮਣੀਪੁਰ ਦੇ ਵਿੱਚ ਕੀ ਕੀ ਕੀਤਾ ਹੈ? ਕੌਣ ਕਿਤਨਾ ਆਜ਼ਾਦੀ ਮਨਾ ਗੁਜਰਾਤ? ਮੈਂ ਮੈਂ ਹੈਰਾਨ ਆ, ਤੁਹਾਨੂੰ ਦੱਸਣਾ ਚਾਹੁੰਦਾ, ਜਦੋਂ ਸੀਐਮ ਹੀ ਮੋਦੀ ਸਾਹਿਬ, ਦੋ ਹਜ਼ਾਰ ਦੋ ਦੀ ਗੱਲ ਹੈ, ਇਹਨਾਂ ਨੇ ਗੁਜਰਾਤ ਦੇ ਵਿੱਚ ਦੋ ਹਜ਼ਾਰ ਮੁਸਲਮਾਨ ਵੱਢਤਾ ਸੀ, ਦੋ ਹਜ਼ਾਰ ਮੁਸਲਮਾਨ ਵੱਢਤਾ ਸੀ ਇਹਨਾਂ ਨੇ। ਉਹ ਪਰਿਵਾਰ ਆਜ਼ਾਦੀ ਮਨਾ ਲੈਣਗੇ? ਕਹਿੰਦੇ ਅਸੀਂ ਅਸੀਂ ਦੇਸ਼ ਦੇ ਵਿੱਚ ਰਹਿੰਦੇ ਲੋਕ, ਸਾਡੇ ਆਜ਼ਾਦੀ ਆਜ਼ਾਦੀ ਕਿੱਥੇ ਆ? ਆਜ਼ਾਦੀ ਤਾਂ ਸਿਰਫ ਕੰਮ ਕੰਗਣਾ ਵਰਗਿਆਂ ਨੂੰ ਤੇ ਇਹਨਾਂ ਨੂੰ ਸਰਸੇ ਵਾਲੇ ਵਰਗਿਆਂ ਨੂੰ, ਸਿੱਖ ਕੌਮ ਨੂੰ ਕੋਈ ਆਜ਼ਾਦੀ ਨਹੀਂ। ਸਾਡੇ ਲੋਕ ਸਮਝ ਜਾਣ, ਅਸੀਂ ਬਫਰ ਸਟੇਟ ਚਾਹੁੰਦੇ ਹਾਂ ਔਰ ਕਾਨੂੰਨ ਦੇ ਅਮਨ ਪਸੰਦ ਤਰੀਕੇ ਨਾਲ ਚਾਹੁੰਦੇ ਹਾਂ। ਬਫਰ ਸਟੇਟ ਬਣੂਗੀ ਤਾਂ ਹੀ ਚੀਨ ਤੇ ਪਾਕਿਸਤਾਨ ਤੇ ਇਹ ਜਿਹੜਾ ਭਾਰਤ ਹੈ ਇਹ ਸੁਖੀ ਰਹਿ ਸਕਦੇ ਆ। ਨਹੀਂ ਤੇ ਇਹ ਲੜਾਈ ਤਾਂ ਮੁਸਲਮਾਨ ਦੀ ਤੇ ਸਿੱਖ ਹਿੰਦੂ ਦੀ ਹੈ, ਸਿੱਖ ਦੀ ਤਾਂ ਲੜਾਈ ਨਹੀਂ ਕਿਸੇ ਨਾਲ। ਸਿੱਖ ਤਾਂ ਇੱਕ ਲਹਿਦਾ ਕੌਮ ਹੈ, ਜਿਹੜੀ ਕੌਮ ਹਰ ਇੱਕ ਦਾ ਢਿੱਡ ਭਰ ਕੇ ਸੌਂਦੀ ਹੈ, ਆਪ ਭਾਵੇਂ ਭੁੱਖੀ ਰਵੇ, ਉਹ ਕੌਮ ਦਾ ਤਾਂ ਇੱਕ ਆਪਣਾ ਮੁਲਕ ਹੈ। ਪੰਜਾਬ ਤਾਂ ਇੱਕ ਸੂਬਾ ਥੋੜ੍ਹਾ, ਪੰਜਾਬ ਤਾਂ ਇੱਕ ਦੇਸ਼ ਹੈ। ਅਤੇ ਜੇ ਇੱਥੇ ਬਫਰ ਸਟੇਟ ਬਣ ਜਾਊਗੀ ਤੇ ਭਾਰਤ ਦੀ, ਹੁਣ ਤੁਸੀਂ ਦੱਸੋ, ਮਨਮੋਹਨ ਸਿੰਘ ਨੂੰ ਇਹਨਾਂ ਸਾੜਨ ਵਾਸਤੇ ਜਗ੍ਹਾ ਨਹੀਂ ਦਿੱਤੀ ਸਿੱਖ ਹੀ, ਅਤੇ ਮਨਮੋਹਨ ਸਿੰਘ ਦੀ ਇਹਦੀ ਇਕੋਨਮੀ, ਇਹ ਜੀ ਡੀ ਪੀ ਦੇ ਵਿੱਚ ਕਿੰਨਾ ਵਾਧਾ ਕੀਤਾ, ਨਹੀਂ ਤੇ ਅੱਜ ਇਹ ਕੰਗਾਲ ਹੋ ਜਾਣਾ ਜੇ ਜੇ ਮਨਮੋਹਨ ਸਿੰਘ ਮੁੱਖ ਮੰਤਰੀ ਪ੍ਰਧਾਨ ਮੰਤਰੀ ਨਾ ਹੁੰਦੇ ਤੇ ਅੱਜ ਦੇਸ਼ 'ਚ ਵੱਡੇ ਵੱਡੇ ਦੇਸ਼ਾਂ 'ਚ ਜਾ ਕੇ ਇਹ ਡੀਂਗਾ ਮਾਰ ਸਕਦਾ ਸੀ? ਇਹਨਾਂ ਦੇ ਤਾਂ ਪੱਲੇ ਕੁਛ ਨਹੀਂ ਰਹਿਣਾ। ਜਿਹੜੀ ਨੋਟਬੰਦੀ ਇਹਨਾਂ ਕੀਤੀ ਆ, ਉਹਨੇ ਤਾਂ ਰੋਕੀ, ਉਹਨੇ ਕਿਹਾ ਬਹੁਤ ਵੱਡਾ ਸਾਡਾ ਨੁਕਸਾਨ ਹੋ ਜਾਣਾ।
ਧੰਨਵਾਦ ਜੀ। ਅਕਾਲੀ ਦਲ ਅੰਮ੍ਰਿਤਸਰ ਤੋਂ ਹਰਪਾਲ ਸਿੰਘ ਬਲੇਰ ਸਾਡੇ ਨਾਲ ਸੀ। ਛੱਬੀ ਤਰੀਕ ਨੂੰ ਜਿੱਥੇ ਕਿ ਦੇਸ਼ ਦੇ ਵਿੱਚ ਦਿਹਾੜਾ ਮਨਾਇਆ ਜਾਣਾ ਵਾ, ਖੁਸ਼ੀਆਂ ਮਨਾਈਆਂ ਜਾਣੀਆਂ, ਉੱਥੇ ਬਲੈਕ ਡੇ ਘੋਸ਼ਿਤ ਕਰਤਾ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਤੇ ਦਲ ਖਾਲਸਾ ਵੱਲੋਂ। ਤਿੰਨ ਥਾਵਾਂ ਤੇ ਪ੍ਰੋਗਰਾਮਾਂ ਦਾ ਐਲਾਨ ਕਰਤਾ ਗਿਆ। ਦੂਜੇ ਪਾਸੇ ਉਹਨਾਂ ਨੇ Diljit ਸਿੰਘ ਦੋਸਾਂਝ ਨੂੰ ਨਸੀਹਤ ਦਿੱਤੀ ਆ ਕਿ ਕੌਮ ਤੇਰੇ ਨਾਲ ਖੜੀ ਆ, Akal Takht Sahib ਤੇ ਪਹੁੰਚੋ ਜ਼ਰੂਰ ਐਪਲੀਕੇਸ਼ਨ ਲੈ ਕੇ, ਤਾਂ ਕਿ ਕੌਮ ਦਾ ਸੁਨੇਹਾ ਜਿਹੜਾ ਹੈਗਾ ਤੁਹਾਡਾ ਸੁਨੇਹਾ ਕੌਮ ਤੱਕ ਪਹੁੰਚੇ ਤੇ ਕੌਮ ਤੁਹਾਡੇ ਨਾਲ ਖਲੋਵੇ। Punjab ਪਚਾਨਵੇਂ ਫਿਲਮ ਦਾ ਜਿਹੜਾ ਕਿ ਇਸ ਟਾਈਮ ਦੇ ਉੱਤੇ ਭਾਰਤ ਵਿੱਚ ਬੈਨ ਕੀਤੀ ਗਈ ਆ, ਉਹਦਾ ਵੀ ਅੰਮ੍ਰਿਤ ਜਿਹੜਾ ਕਿ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵਿਰੋਧ ਕੀਤਾ ਗਿਆ।